ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕਰਨ ਲੱਗੇ ਸਾਈਕਲ ਠੀਕ।
ਹਾਂਜੀ, ਸਾਈਕਲ ਨੂੰ ਕਿਆ ਹੋ ਗਿਆ?
ਪੈਂਚਰ।
ਸਾਡੇ ਸਾਈਕਲ ਨੂੰ ਹੋ ਗਿਆ ਪੈਂਚਰ। ਅੱਜ ਜੀ ਅਸੀਂ ਆਪਣੀਆਂ ਗੱਡੀਆਂ ਗੱਡੀਆਂ ਬਾਹਰ ਗੇੜਾ ਦੇ ਕੇ ਆਏ ਹਾਂ ਸਾਈਕਲਾਂ 'ਤੇ, ਅਤੇ ਇੱਕ ਸਾਈਕਲ ਨੂੰ ਸਾਡੇ ਨੂੰ ਹੋ ਗਿਆ ਪੈਂਚਰ।
ਹਾਂਜੀ।
ਇਹ ਸਾਈਕਲ ਹੈ ਭਾਈ ਮੇਰੇ ਯਾਰ ਹਰਲੀਨ ਦਾ, ਲੇਡੀ ਸਾਈਕਲ।
ਹਾਂਜੀ।
ਅਤੇ ਉਹ ਸਾਈਜ਼ ਦਾ ਖੜ੍ਹਾ ਇੱਕ ਸਾਈਡ ਅਤੇ ਆਹ।
ਇੱਕ ਸਾਈਡ ਚਾਚੂ ਕਾਬਲ ਚਾਚੂ ਦਾ ਖੜਾ ਹੈ।
ਹਾਂ, ਇਹਨਾਂ ਦੇ ਭਾਈ ਸਾਈਕਲ ਆ ਨਵੇਂ, ਸਾਡੇ ਗਰੀਬਾਂ ਦਾ ਸਾਈਕਲ ਆ ਪੁਰਾਣਾ।
ਹਾਂ, ਸਾਡਾ ਗਰੀਬਾਂ ਦਾ ਸਾਈਕਲ ਕ- ਪੁਰਾਣਾ ਹੈ।
ਹਾਂ, ਅਤੇ ਵਿਚਾਰਾ ਪੈਂਚਰ ਹੋ ਗਿਆ।
ਹਾਂ।
ਅਤੇ ਪੈਂਚਰ ਅਸੀਂ ਵੀ ਪਹਿਲੀ ਵਾਰ ਲਾਉਣ ਲੱਗੇ ਹਾਂ, ਕਦੇ ਪਹਿਲਾਂ ਤਾਂ ਕਦੇ ਲਾਇਆ ਨਹੀਂ ਹੈ। ਅੱਜ ਦੇਖਦੇ ਹਾਂ ਐਕਸਪੀਰੀਅੰਸ ਲੱਗੂ ਜਾਂ ਨਹੀਂ, ਚੜੂ ਕੰਮ ਸਿਰੇ ਜਾਂ ਨਹੀਂ।
ਹਾਂ।
ਇਹ ਵੀ ਨਹੀਂ ਪਤਾ ਵੀ ਕਿਤੇ ਨਿਕਲਿਓ ਨਾ ਕਿਤੇ ਹੋਰੇ ਵਜ੍ਹਾ ਨਾਲ ਹਵਾ ਨਿਕਲੀ ਵੀ ਹੋਵੇ। ਹਾਂ, ਖੁੱਲ੍ਹ ਜੂ ਜਾਂ ਨਹੀਂ ਕਮਲ?
ਹਾਂ ਹਾਂ।
ਇਹ ਵੀ ਨਾ ਹੋਵੇ ਕਿਤੇ ਬਾਅਦ 'ਚ ਪਵੇ ਵੀ ਨਾ ਆਪਾਂ 'ਤੇ।
ਨਾ ਨਾ, ਮੈਂ ਆਪਣੇ ਵਾਲੀ ਟਿਊਬ ਨਵੀਂ ਪਾਈ ਤੀ ਲਿਆ ਕੇ।
ਅੱਛਾ, ਆਹ ਪਲਾਸਟਿਕ ਦੀਆਂ ਕੁੰਡੀਆਂ ਜਿਹੀਆਂ।
ਹੂੰ। ਹੈ ਪਲਾਸਟਿਕ ਨੇ, ਪਰ ਠੀਕ ਆ ਸਹੀ।
ਖੋਲ ਭਾਈ ਖੋਲ। ਪੈਸੇ ਪੁੱਛ ਭਾਈ ਨੇ ਕਿੰਨੇ ਲੈਣੇ ਆ ਪੈਂਚਰ ਲਵਾਈ ਦੇ।
ਪੈਸੇ ਕਿੰਨੇ ਦਊਂਗੇ ਅਸੀਂ ਉਹਨੂੰ?
ਦੋ ਲੱਖ।
ਦੋ ਲੱਖ ਪੈਂਚਰ ਦਾ।
ਬੱਲੇ ਬੱਲੇ, ਮਾਵੇ ਠੀਕ ਆ, ਮੈਂ ਤਾਂ ਇੱਕ ਪੈਂਚਰ ਲਾ ਕੇ ਬਹੁਤ ਆ।
ਆ ਸਾਈਜ਼ ਪੰਪ ਚੱਕ ਕੇ ਓਏ, ਆ ਦੇ ਗਰਾਜ 'ਚ ਪਿਆ।
ਆਹ ਕਾਹਤੇ ਖੋਲਣੇ ਲੱਗੇ ਹੋਏ ਆ?
ਇੱਕ ਪੈਂਚਰ ਤਾਂ ਹੀ ਦਿਖਣਾ।
ਪਾਣੀ ਵੀ ਲਿਆ ਹੁਣ ਕਿਸੇ ਚੀਜ਼ 'ਚ ਭਰ ਕੇ, ਕਿਸੇ ਕੌਲੀ 'ਚ ਭਰ ਲਿਆ। ਪਹਿਲਾਂ ਡੋਲ ਲੈਣਾ, ਜੱਗ 'ਚ ਪਾ ਲਿਆ ਇੱਕ ਕੌਲਾ, ਹੱਥ 'ਚ ਚੱਕ ਲਿਆ।
ਗਲਾਸ ਚ।
ਨਾ ਨਾ, ਗਲਾਸ 'ਚ ਨਹੀਂ, ਜੱਗ 'ਚ ਪਾਣੀ ਪਵਾ ਲਿਆ। ਮੈਂ ਆਉਣਾ ਚੱਲ। ਲੈ ਕੇ ਪੀਣਾ ਪਾਣੀ ਸਹਿਜ ਤੂੰ ਹੋਰ ਚ ਭਰ ਲਿਆ ਗੜ ਵੀ ਬਸ ਬਹੁਤ ਆ ਕੌਣ।
ਵੀਰ ਜੀ, ਆ ਦੇਖੀ ਕੀ
ਇਹਦਾ ਪਹਿਲਾਂ ਬਾਲੇ ਦੇਖਦੇ ਆ ਹਨਾ ਵੀਰ?
ਹੈਂ,
ਬਾਲੇ ਚ ਇਹ ਤਾਂ ਲਾਉਣੀ ਨਹੀਂ।
ਕਰਾਂ ਚੱਕਾ ਇਹਨੂੰ?
ਮਾੜੇ ਜਿਹੇ ਇੱਧਰ ਨੂੰ ਚੱਕ ਲੈ ਵੀ, ਰੱਖਣੀ ਬਸ ਉੱਪਰ।
ਹਾਂ ਵੀ
ਬਾਲੇ ਲੀਕ ਆ ਵੀਰ।
ਵੀਰ ਜੀ, ਆ ਦੇਖੀ ਕੀ
ਬਾਹਰ ਲੀਕ ਆ।
ਆਹ ਦੇਖ ਕਿੱਦਾਂ ਦਾ ਹਵਾ ਨਿਕਲਦੀ ਆ।
ਹੂੰ ਬਾਈ, ਪੈਂਚਰ ਵੀ ਚੈੱਕ ਕਰ ਲੈਣ, ਖੋਲਿਆ ਪਤਾ ਹੈ ਉਹ।
ਬੰਦ ਸਹੀ।
ਆ ਇਹਦੇ ਵਿੱਚ ਪਾਓ, ਫੇਰ ਆਊ ਬਰਾਬਰ। ਆਪਣਾ ਹਲੇ ਵੀ ਨਹੀਂ ਬਣਦਾ, ਕਿਆ ਬਣ ਜੂ।
ਹੁਣ ਤਾਂ ਚੱਲ ਜਾਣਾ ਵੀਰ।
ਮੈਂ ਵੀ ਇਹਦਾ ਮੈਂ ਕਹਿੰਦਾ ਆਪਾਂ ਉਹੀ ਕੰਮ ਕਰ ਲਿਆ ਜੀ, ਖੋਦਿਆ ਪਹਾੜ ਨਿਕਲਿਆ ਚੂਹਾ।
ਹੂੰ।
ਪਹਿਲਾਂ ਹੀ ਚੈੱਕ ਕਰ ਲੈਂਦੇ ਆਪਾਂ, ਟਾਇਰ ਜਿਹਾ ਵੀ ਪੱਟ ਲਿਆ।
ਨਾ ਅੱਗੇ ਨੂੰ ਕਰ ਆਏਗਾ ਨਾ। ਨਾ ਛੇੜਨਾ।
ਆ ਆ ਬਣਾ ਤਾ ਦੇਖੀ।
ਹੂੰ ਲਓ ਜੀ, ਇਹਦਾ ਬਾਲੇ ਲੀਕ ਨਿਕਲਿਆ। ਫਲੋ ਫਲੋ 'ਚ ਅਸੀਂ ਪੱਟ ਲਿਆ ਸਾਰਾ ਟਾਇਰ। ਪਾਣੀ 'ਚ ਪਾਏ ਤੇ ਪਤਾ ਲੱਗਿਆ ਵੀ ਲੀਕ ਬਾਲੇ ਆ। ਇਹ ਆ ਭਾਈ ਕਿੱਟ ਸਾਡੀ ਪੈਂਚਰਾਂ ਵਾਲੀ। ਆ ਜਿਹੜਾ ਉਹ ਘਸਾਉਂਦੇ ਨੇ ਨੀ ਟਾਇਰ ਦੇ ਉੱਪਰ, ਉਹ ਖੁਰਦਲਾ ਜਿਹਾ ਕਰ ਦਿੰਦੇ ਨੂੰ, ਹਾਂ ਰੇਗ ਮਾਰ ਕੇ ਜਾ। ਆਹ ਸਲ ਕਿਆ ਕਹਿੰਦੇ, ਸਲਿਊਸ਼ਨ ਕਿਆ ਕਹਿੰਦੇ ਇਹਨੂੰ ਹੁੰਦੇ?
ਸੋਲੂਸ਼ਨ।
ਹਾਂ ਦੱਸ, ਆਪਣੇ ਇੰਡੀਆ ਦਾ ਹੀ ਨਸ਼ਾ ਕਰਨ ਲੱਗ ਗਿਆ ਤਾਂ ਮੁਲਕ ਵਿੱਚ ਹੀ। ਜਿਹੜੀ ਚੀਜ਼ ਮਿਲਦੀ ਆ ਸਵਾਹ ਕੇ ਉਹੀ ਚੱਲ ਪੈਂਦੀ ਆ।
ਦੇਖ ਤਾਂ ਵੀਰ ਕਿੰਨੀ ਕੁ ਭਰ ਹੋਣੀ ਆ, ਦੇਖ।
ਉਹ ਆ ਕੇ ਸਹਿਜ ਨਾਲ ਹੀ ਗੇੜਾ ਕੱਢ ਕੇ। ਉਹ ਪਿੱਛੇ ਆਉਂਦਾ ਕਮਲਪ੍ਰੀਤ। ਸਹਿਜ ਹੌਲੀ ਦੇਖ ਕੇ ਪੁੱਤ। ਚੱਲ ਆਪਾਂ ਦੋਹੇ ਲਈਏ। ਏ ਲੈ ਬਾਈ, ਨੀਨਾ ਗਿਰ ਗਿਆ, ਏ ਨੀਨਾ ਗਿਰ ਗਿਆ, ਏ ਨੀਨਾ ਗਿਰ ਗਿਆ। ਝੂਟੇ ਮਾਟੇ ਇਹ ਮਰ ਗਈ ਵੀ, ਫੜ ਕੇ ਬੈਠ, ਗਿਰ ਜੂਗੀ।
ਯਾਰ
ਓਹੋ ਓਹੋ ਹੋ, ਦੁਨੀਆ ਘੁੰਮਦੀ ਆ ਵੀ।
ਆ ਫਿਰ ਕੋ ਬੜਾ
ਸਿਰ ਘੁੰਮਣ ਲੱਗ ਗਿਆ, ਮੇਰਾ ਦਿਮਾਗ ਘੁੰਮਣ ਲੱਗ ਗਿਆ ਭਾਈ ਅੰਦੀਨ ਦਾ।
ਆ ਵਾਂਗ ਦਵਾ ਨੂੰ
ਹਵਾ ਆਉਂਦੀ ਆ, ਇੰਨੀ ਕਰ ਲੋ। ਬਸ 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 ਬਸ। ਉਹ ਲੋ ਜੀ, ਉਧਰ ਬਾਬਾ ਲੱਗਾ ਹੈ ਝੂਟਣ ਭਾਈ ਆਪਣੀ ਪੋਤੀ ਨਾਲ।
ਹਾਂ ਬਾਬਾ
ਹੂੰ ਚੱਲ ਚੱਲ, ਭੱਜ ਭੱਜ। ਕਿਆ ਇਹ? ਮਾਰ ਫੂਕ ਮਾਰ।
ਤਗੜਾ ਕਰਦਾ।
ਹਾਂ, ਟਕਲਾ ਕਰਦਾ ਟਕਲਾ। ਤੈਨੂੰ ਗੱਲਾਂ ਕੌਣ ਸਿਖਾਉਂਦਾ ਇਹ?
ਵਾਪਸ ਕੀਆ।
ਤੂੰ ਆਪੇ ਸਿੱਖੀ ਆ?
ਉਹਦਾ ਜਵਾਕ ਫਿਰਦਾ ਹੈ।
ਹੂੰ ਆਹ ਦੇ ਕਿਆ ਸੋਹਣੇ ਫੁੱਲ ਆਏ ਵੇ ਨੇ।
ਇੱਕ ਤੋੜ ਕੇ ਦੇ ਦੋ।
ਉਹ ਤਾਂ ਤੋੜ ਨਹੀਂ ਹੋਣੇ, ਉੱਚੇ ਆ ਦੇ। ਸਾਰਾ ਫੁੱਲ ਫੁੱਲਾਂ ਨਾਲ ਭਰਿਆ ਹੋਇਆ, ਪੱਤਾ ਕੋਈ ਵੀ ਨਹੀਂ ਹੈ ਦਰਖਤ ਤੇ।
ਮੈਨੂੰ ਗੋਦੀ ਚੱਕ ਲਓ। ਆ ਸੂਟ ਸੂਟ ਨਹੀਂ ਪਾਏ ਵੇ, ਸੂਟ ਖੋਲੇ ਵੀ ਉਹਨਾਂ ਨੇ।
ਹਾਂ, ਸ਼ੂਜ਼ ਖੋਲੇ ਹੋਏ ਆ।
ਆਪਾਂ ਨਹੀਂ ਨਹੀਂ ਖੋਲਣੇ।
ਦੇਖੋ, ਉਹ ਗੋਲ ਕਰਨ ਲੱਗਿਆ ਉਹ, ਦੇਖ ਦੇਖ ਕਿਹੜਾ ਜਿੱਤਦਾ। ਰੋਕ ਲਿਆ, ਰੋਕ ਲਿਆ, ਰੋਕ ਲਿਆ।
ਚੜ ਗਏ ਉੱਪਰ।
ਹਾਂ, ਫੜ ਲਈ, ਫੜ ਲਈ। ਆ ਡੱਡੂ ਵਾਂਗ ਫੜ ਕੇ ਛਾਲ ਮਾਰ ਕੇ ਫੜ ਲਈ ਉਹਨਾਂ ਨੇ। ਚੱਲ ਸਹੀ ਜੀ, ਬਾਹਰ ਚੱਲ, ਬਾਹਰ ਦੇ ਲਾ ਤੇ ਉਰੇ ਉਰੇ ਪੈਂਚਰ ਕਰਾ ਲੈਣਾ ਸਾਈਕਲ ਨੂੰ ਉਰੇ ਆਹ ਟਾਣੀ ਜੀ ਕਰੀ ਹੋਈ ਹੈ। ਚੱਲ।
ਮੰਮਾ, ਪਾਪਾ।
ਹਾਂਜੀ।
ਝੂਟੇ ਲੈਣੇ।
ਝੂਟੇ ਹੁਣ ਲੈ ਕੇ ਤਾਂ ਆਈ ਆ ਪੁੱਤ ਤੂੰ। ਚੱਲ, ਅੱਠ ਵੱਜ ਗਏ।
ਨਾ।
ਚੱਲ ਚੱਲ, ਛੇਤੀ ਕਰ।
ਇੱਕ ਰਾਤ ਪੀਸਾ।
ਸਵੇਰੇ ਸਕੂਲ ਜਾਣਾ ਤੈਂ। ਚਲੋ ਨਾ ਕਰਦੇ।
ਮੈਂ ਫੁੱਲ ਤੋੜ।
ਚੱਲ ਚੱਲ, ਤੁਰ।
ਪਹਿਲਾਂ ਫੁੱਲ ਤੋੜ।
ਫੁੱਲ ਨਹੀਂ ਤੋੜੀ ਦੇ ਹੁੰਦੇ, ਆ ਜਾ ਹਰਲੀਨ।
ਇੱਕ ਫੁੱਲ ਤੋੜ।
ਆ ਖੜਾ ਜੀ ਘੋੜਾ ਤੇ ਇਹ ਚੱਲਦਾ ਗੈਸ ਨਾਲ।
ਜ਼ਿਆਦਾ ਤੋੜ।
ਇਹ 'ਚ ਡੀਜ਼ਲ ਨਹੀਂ ਪੈਂਦਾ ਹੈ, ਇਹ 'ਚ ਗੈਸ ਪੈਂਦੀ ਆ।
ਚੜ ਜੇ ਉੱਤੇ।
ਆਹ ਟੈਂਕ ਆ ਗੈਸ ਵਾਲਾ।
ਚੜ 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 ਜੇ ਉੱਤੇ।
ਨਾ ਪੁੱਤ, ਜਿੱਦਣ ਮੈਂ ਲੈ ਗਿਆ ਉਦਣ ਬਹਿ ਜੀ ਫਿਰ। ਆਹ ਆਪਣਾ ਨਹੀਂ ਹੈ, ਆ ਜਾ।
ਉਧਰ ਹੀ ਫੁੱਲ ਤੋੜ ਕੇ ਆਉਣਾ।
ਨਹੀਂ ਨਹੀਂ, ਹੁਣ ਫੁੱਲ ਹੀ ਤੋੜਨੇ, ਆ ਜਾ। ਤੁਰੇ ਤੁਰੇ। ਆਹੋ, ਚਲੋ ਚੱਲੀਏ ਘਰ ਨੂੰ।
ਚਲੋ, ਆ ਜਾਓ।
ਚੰਗਾ ਜੀ, ਮਿਲਦੇ ਆ ਕਿਸੇ ਅਗਲੇ ਵਲੌਗ 'ਚ।
Bye bye, see you later. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, see you later, bye bye.
Bye.
Bye bye, bye, tata, see you later.
ਚਲੋ ਭਾਈ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੇਟਰ।
ਅੱਜ ਤੈਨੂੰ।